ਬਾਈ, ਵੀਡੀਓ ਸੁਣ ਕੇ ਜਾਇਓ ਮਿਹਰਬਾਨੀ ਕਰਕੇ। ਆ ਜਿਹੜੀ ਨੀਚੇ ਵੀਡੀਓ ਸਾਡੇ ਭਰਾ ਬਿੱਟੂ ਬਲਿਆਲ ਕਬੱਡੀ ਪਲੇਅਰ ਦੀ ਹੈ, ਜਿਹੜੇ ਭਰਾ ਦੇ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਜਿਹੜੇ ਉਹ ਲਿਖੇ ਹੋਏ ਸੀ। ਮੈਂ ਬਾਈ ਨੂੰ ਜਾਣਦਾ ਸੀ ਤੇ ਕਿਉਂਕਿ ਮੈਂ ਵੀ ਕਮੈਂਟੇਟਰ ਕਰਕੇ ਉਸ ਭਰਾ ਨਾਲ ਜਿਹੜਾ ਵਧੀਆ ਆਪਣਾ ਰਿਸ਼ਤਾ ਸੀਗਾ। ਤੇ ਬਾਕੀ ਭਰਾ ਦੀ ਤੁਸੀਂ ਜ਼ਬਾਨੀ ਸੁਣਿਓ, ਜੋ ਭਰਾ ਨੇ ਕਿਹਾ ਉਹ ਜਿਹੜੇ ਬੋਲ ਸੱਚ ਹੋ ਗਏ।
ਪਹਿਲੀ ਵਾਰੀ ਬੈਸਟ ਨਿਕਲਿਆ ਸੀਗਾ ਬਈ, ਮੁੰਦਰੀ ਜਿੱਤਿਆ ਸੀਗਾ।
ਹੂੰ ਹੂੰ
ਉਦੋਂ ਬਈ ਮੈਨੂੰ ਹੁਣ ਕੋਈ ਖੁਸ਼ੀ ਸਾਂਝੀ ਕਰਨ ਨੂੰ ਨਹੀਂ ਹੈਗਾ ਸੀ ਕੋਈ। ਮੈਂ ਆਪਣਾ ਫੋਨ ਕੱਢਿਆ, ਮੈਂ ਕਿਹਨੂੰ ਫੋਨ ਲਾਵਾਂ ਬਾਈ? ਫਿਰ ਮੈਂ ਸੋਚਿਆ ਕਿਹਨੂੰ ਕਰਾਂ ਯਾਰ ਫੋਨ, ਕੋਈ ਹੈ ਤਾਂ ਹੈ ਨਹੀਂ। ਫਿਰ ਬਈ ਭਰਾ ਮਤਲਬ ਤੂੜੀ ਵਾਲੀ ਮਸ਼ੀਨ ਤੇ ਕਿਸੇ ਨਾਲ ਗਿਆ ਹੋਇਆ ਸੀਗਾ ਬਾਹਰ।
ਅੱਛਾ।
ਉੱਥੇ ਬਈ ਭਰਾ ਬਿਮਾਰ ਹੋ ਗਿਆ ਸੀ, ਕਾਫੀ ਜ਼ਿਆਦਾ ਬਿਮਾਰ ਸੀਗਾ ਤੇ ਐਕਸਪਾਇਰ ਹੋ ਗਏ ਸੀ ਬਈ ਉਹ। ਫਿਰ ਉਸ ਤੋਂ ਬਾਅਦ ਬਈ ਮੰਮੀ ਬਹੁਤ ਜ਼ਿਆਦਾ ਟੈਨਸ਼ਨ ਲੈਣ ਲੱਗ ਗਏ ਸੀ।
ਅੱਛਾ, ਉਹਨਾਂ ਦੀ ਟੈਨਸ਼ਨ ਲੈ ਗਏ, ਬ੍ਰਦਰ ਦੀ?
ਬ੍ਰਦਰ ਹੀ ਟੈਨਸ਼ਨ ਲੈਣ ਲੱਗੇ, ਬਿਮਾਰ ਰਹਿਣ ਲੱਗੇ ਬਈ ਉਹ।
ਹੂੰ।
ਬਈ ਬਿਮਾਰ ਰਹਿੰਦੇ ਰਹਿੰਦੇ ਉਹ ਵੀ ਬਈ ਐਕਸਪਾਇਰ ਹੋ ਗਏ ਸਾਲ ਬਾਅਦ ਹੀ।
ਅੱਛਾ।
ਹਾਂ ਬਈ, 2007 ਚ। ਫਿਰ ਬਈ 2011 ਚ ਮੈਂ ਮੈਚ ਖੇਡ ਕੇ ਆਉਂਦਾ ਸੀ ਬਈ, ਮੇਰਾ ਐਕਸੀਡੈਂਟ ਹੋ ਗਿਆ ਸੀਗਾ। ਫਿਰ ਜਦੋਂ ਐਕਸੀਡੈਂਟ ਦਾ ਡੈਡੀ ਨੂੰ ਪਤਾ ਲੱਗਾ, ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਸੀ ਬਈ।
ਅੱਛਾ, ਅੰਕਲ ਵੀ ਐਕਸਪਾਇਰ ਹੋ ਗਏ?
ਹਾਂ ਬਈ, ਉਹ ਵੀ ਐਕਸਪਾਇਰ ਹੋ ਗਏ ਸੀਗੇ। ਡੈਡੀ ਦਾ ਮੇਰੇ ਨਾਲ ਬਹੁਤ ਜ਼ਿਆਦਾ ਲਗਾਅ ਸੀ ਬਈ, ਛੋਟੇ ਹੁੰਦੇ ਸੀ ਡੈਡੀ, ਮਤਲਬ ਕਿ ਮੈਂ ਡੈਡੀ ਨਾਲ ਹੀ ਰਹਿੰਦਾ ਸੀ ਜ਼ਿਆਦਾ।
ਵੀਰੇ, ਜਿੱਦਾਂ ਹਾਰਟ ਦੇ ਵਿੱਚ ਸਟੰਟ ਪਏ ਹੋਏ ਆ, ਵੀ ਤੁਹਾਡੇ ਬਾਂਹ ਤੇ ਵੀ ਇੰਜਰੀ ਆ, ਲੱਤ ਤੇ ਵੀ ਇੰਜਰੀ ਆ।
ਕੋਈ ਨਹੀਂ ਬਾਈ, ਇੰਜਰੀਆਂ ਤਾਂ ਮੇਰੇ ਇਹ ਤਾਂ ਵੀ।
ਕਿਉਂਕਿ ਭਾਈ ਪਤਾ ਕੀ ਚੱਕਰ ਆ, ਕਬੱਡੀ ਦੇ ਵਿੱਚ ਪੂਰਾ ਫਿੱਟ ਹੋਵੇ ਨਾ ਬੰਦਾ ਆਪਣੇ, ਫੇਰ ਹੀ ਤੁਹਾਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਕਬੱਡੀ ਕਿੰਨੀ ਫਾਸਟ ਆ।
ਨਹੀਂ ਬਈ, ਫਿੱਟ ਤਾਂ ਹੋ ਜਾਵਾਂਗੇ, ਬੰਦਾ ਫਿੱਟ ਆ ਆਪਣੀ ਮਿਹਨਤ ਤੇ ਡਾਈਟ ਨਾਲ ਆ ਬਾਈ। ਮੈਂ ਆਪਣੀ ਵਾਈਫ ਨੂੰ ਮੈਂ ਕਿਹਾ, ਤੂੰ ਰੱਬ ਕੋਲੋਂ ਕੀ ਮੰਗਦੀ ਹੁੰਦੀ ਆ? ਕਹਿੰਦੀ ਮੈਂ ਮੰਗਦੀ ਹੁੰਦੀ ਆ ਵੀ ਵਾਹਿਗੁਰੂ ਜੀ ਵੀ ਇਹਨਾਂ ਨੂੰ ਪਹਿਲਾਂ ਨਾਲੋਂ ਵੀ 100 ਗੁਣਾ ਤਕੜੇ ਕਰਕੇ ਗਰਾਊਂਡ 'ਚ ਉਤਾਰਿਓ।
ਇੰਨਾ ਹੌਸਲਾ।
ਹਾਂ, ਉਹਨੂੰ ਵੀ ਪਤਾ ਵੀ ਡਾਕਟਰ ਨੇ ਕਿਹਾ ਹੋਇਆ ਵੀ ਤੂੰ ਖੇਡ ਨਹੀਂ ਸਕਦਾ, ਫਿਰ ਵੀ ਮਾਂ ਦੀ ਧੀ ਕਦੇ ਨਹੀਂ ਕਹਿੰਦੀ ਖੇਡਣਾ ਨਹੀਂ, ਖੇਡਾਂਗੇ ਵੀ। ਡਾਕਟਰ ਤਾਂ ਉਹ ਮੈਨੂੰ ਕਹਿ ਰਿਹਾ ਵੀ ਤੂੰ ਖੇਡਣਾ ਨਹੀਂ, ਤੂੰ ਖੇਡ ਨਹੀਂ ਸਕਦਾ, ਪਰ ਖੇਡੂੰਗਾ ਜ਼ਰੂਰ ਬਈ, ਚਾਹੇ ਗਰਾਊਂਡ 'ਚੋਂ ਚੱਕ ਕੇ ਲਿਆਉਣ ਮੈਨੂੰ, ਖੇਡਣਾ ਜ਼ਰੂਰ ਆ ਬਈ।
ਹੂੰ ਹੂੰ
ਪਰ ਵੀ ਕਿਹੜੇ ਸਮੇਂ 'ਚੋਂ ਲੰਘ ਰਿਹਾ ਜਾਂ ਇਹਨੂੰ ਕੀ ਪ੍ਰੋਬਲਮ ਆ, ਇਹ ਤਾਂ ਵੀ ਕਿਸੇ ਨੇ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ ਹੈਗਾ। ਬਸ ਹਰੇਕ ਨੂੰ ਐਂ ਹੁੰਦਾ ਵੀ ਗਰਾਊਂਡ 'ਚ ਕਿਵੇਂ ਖੇਡ ਰਿਹਾ ਬਸ। ਹੁਣ ਸੱਟਾਂ ਫੇਟਾਂ ਲੱਗੀਆਂ, ਘਰ ਬਹਿ ਗਿਆ ਸੀ ਬਈ ਮੈਂ, ਕਿਸੇ ਨੇ ਨਹੀਂ ਬਈ ਪੁੱਛਿਆ ਹੈਗਾ, ਨਾ ਕੋਈ ਪੁੱਛਦਾ ਨਾ। ਜਦੋਂ ਖੇਡਦੇ ਸੀ ਸਾਰਿਆਂ ਦੇ ਫੋਨ ਆਉਣੇ, ਸਭ ਨੇ ਉਹ ਕਰਨਾ, ਤੁਹਾਨੂੰ ਪਤਾ ਹੀ ਆ ਬਈ ਚੱਲਦੀ ਨਾਲ ਗੱਡੀ ਆ।
ਹੂੰ।
ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਇਸ ਭਰਾ ਦੀ ਮਦਦ ਜਿਹੜੀ ਹੋਣੀ ਚਾਹੀਦੀ ਹੈ। ਪਹਿਲਾਂ ਕਬੱਡੀ ਦੇ ਵਿੱਚ ਹਰ ਰੋਜ਼ ਬੋਲਿਆ ਜਾਂਦਾ ਸੀ ਵੀ ਬਿੱਟੂ ਬਲਿਆਲ ਇੰਨਾ ਦੁੱਖਾਂ ਦਾ ਮਾਰਿਆ ਹੋਇਆ। ਬਈ ਇੱਕ ਵਿਦੇਸ਼ ਇੱਕ ਵਾਰੀ ਇਹਨੂੰ ਮੌਕਾ ਮਿਲਿਆ। ਉਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਜਿਹੜੇ ਭਰਾ ਇਸ ਵੀਰ ਨੂੰ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਖੇਡਣ ਦਾ ਮੌਕਾ ਦਿੱਤਾ।
ਪਰ ਬਈ ਜਿੰਨਾ ਹੋਣਾ ਚਾਹੀਦਾ ਸੀ ਉਨੀ ਮਦਦ ਬਿੱਟੂ ਬਲਿਆਲ ਦੀ ਕਬੱਡੀ ਦੇ ਵਿੱਚੋਂ ਨਹੀਂ ਹੋਈ। ਉਹ ਭਰਾ ਵੀ ਸਿਕਵਾ ਲੈ ਕੇ ਇੱਕ ਜਿਹੜਾ ਉਹ ਤੁਰ ਗਿਆ, ਜਿਵੇਂ ਜੀਤ ਕੋਟਲੀ ਤੁਰ ਗਿਆ। ਮੈਂ ਕਬੱਡੀ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਭਰਾ ਬਣ ਕੇ ਜਿਹੜੇ ਛੋਟੇ ਪਲੇਅਰ ਨੇ, ਨਾਰਮਲ ਪਲੇਅਰ ਨੇ, ਉਹਨਾਂ ਬਾਰੇ ਵੀ ਆਪਾਂ ਜ਼ਰੂਰ ਸੋਚਿਆ ਕਰੀਏ। ਇੱਕ ਇੱਕ ਜੱਫੇ ਤੇ, ਰੇਡਾਂ ਤੇ ਆਪਾਂ 10-10, 15-15 ਲੱਖ ਰੁਪਈਆ ਜਿਹੜਾ ਉਹ ਲਾ ਦਿੰਦੇ ਆ, ਪਰ ਜਿਹੜੇ ਨਾਰਮਲ ਪਲੇਅਰ ਨੇ ਨਾ, ਉਹਨਾਂ ਦੀ ਜ਼ਿੰਦਗੀ ਬਿਲਕੁਲ, ਉਹਨਾਂ ਦੀ ਜ਼ਿੰਦਗੀ ਦੇ ਅੰਦਰ ਜਾ ਕੇ ਦੇਖੋ। ਬਿੱਟੂ ਬਲਿਆਲ, ਜੀਤ ਕੋਟਲੀ ਵਰਗੇ ਹੋਰ ਅਨੇਕਾਂ ਪਲੇਅਰ ਨੇ ਜਿਨ੍ਹਾਂ ਦਾ ਮਾਣ ਸਨਮਾਨ, ਜਿਨ੍ਹਾਂ ਦੇ ਵੀਜ਼ੇ, ਉਹਨਾਂ ਦੇ ਵੀ ਭਰਾ ਬਣ ਕੇ ਜ਼ਰੂਰ ਲਵਾਇਆ ਕਰੋ। ਬੇਨਤੀ ਹੈ ਤੁਹਾਡੇ ਅੱਗੇ, ਕਬੱਡੀ ਦੇ ਵਿੱਚ ਫੋਕੀ ਬੱਲੇ ਬੱਲੇ ਦਾ ਕੋਈ ਫਾਇਦਾ ਨਹੀਂ, ਸਾਰਿਆਂ ਦਾ ਜਿਹੜਾ ਉਹ ਸਤਿਕਾਰ ਹੋਣਾ ਚਾਹੀਦਾ। ਇਹ ਨਾ ਹੋਵੇ ਆਪਾਂ ਜਿਹਦੇ ਪਿੱਛੇ ਪੈ ਗਏ ਉਹਦੇ ਪਿੱਛੇ ਪੈ ਗਏ, ਹਨਾ। ਵੀਰ ਬਣ ਕੇ ਬੇਨਤੀ ਹੈ ਤੁਹਾਡੇ ਅੱਗੇ, ਆਪਾਂ ਛੋਟਾ ਭਰਾ, ਜੇ ਕੋਈ ਗੱਲ ਗਲਤ ਬੋਲੀ ਗਈ ਹੋਵੇ ਤੇ ਮਾਫ ਕਰਨਾ। ਜੋ ਮੇਰੇ ਦਿਲ 'ਚ ਸੀ ਉਹ ਮੈਂ ਤੁਹਾਨੂੰ ਕਹਿਤਾ। ਬੇਨਤੀ ਹੈ ਵੀ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।